ਹਾਂਜੀ, ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਕੋਈ ਨਵੀਆਂ ਗੱਲਾਂ ਬਾਤਾਂ ਦੇ ਨਾਲ ਕੋਈ ਨਵੀਂ ਜਾਣਕਾਰੀ ਅੱਜ ਫੇਰ ਅਸੀਂ ਸਾਂਝੀ ਕਰਨ ਲੱਗੇ ਆਂ। ਅੱਜ ਅਸੀਂ ਉਹਨਾਂ ਲੋਕਾਂ ਦੇ ਸਵਾਲਾਂ ਦਾ ਜਵਾਬ ਦਿੰਦੇ ਹਾਂ ਜਿਹੜੇ ਕਹਿੰਦੇ ਅਸੀਂ ਬੰਦੇ ਤੋਂ ਰੱਬ ਦਾ ਗਿਆਨ ਲੈਣਾ ਹੀ ਨਹੀਂ। ਉਹਨਾਂ ਨੂੰ ਅਸੀਂ ਅੱਜ ਸਵਾਲ ਕਰ ਰਹੇ ਹਾਂ। ਜਦ ਦੁਨੀਆ ਦਾ ਕੋਈ ਵੀ ਕੰਮ ਬੰਦੇ ਤੋਂ ਬਿਨਾਂ ਨਹੀਂ ਹੁੰਦਾ, ਜੇ ਜਹਾਜ਼ ਨੂੰ ਬੰਦਾ ਚਲਾ ਰਿਹਾ ਤੇ ਬੰਦੇ ਨੇ ਜਹਾਜ਼ ਬਣਾਇਆ ਹੈ, ਰੇਲ ਗੱਡੀ ਨੂੰ ਬੰਦਾ ਚਲਾ ਰਿਹਾ ਤੇ ਰੇਲ ਗੱਡੀ ਬੰਦੇ ਨੇ ਬਣਾਈ ਹੈ। ਕੋਈ ਵੀ ਦੁਨੀਆ ਦਾ ਕੰਮ ਆ ਜਿਹੜਾ ਉਹ ਬੰਦੇ ਤੋਂ ਬਿਨਾਂ ਨਹੀਂ ਹੁੰਦਾ। ਤੁਸੀਂ ਡਾਕਟਰ ਬਣਨਾ ਹੈ, ਪਹਿਲਾਂ ਤੁਹਾਨੂੰ ਡਾਕਟਰ ਦੇ ਕੋਲੇ ਜਾ ਕੇ ਕੰਮ ਸਿੱਖਣਾ ਪਊਗਾ, ਨੌਲੇਜ ਲੈਣੀ ਪਊਗੀ, ਬੰਦੇ ਤੋਂ ਗਿਆਨ ਲੈਣਾ ਪਊਗਾ। ਜਿਹੜਾ ਵੱਡਾ ਡਾਕਟਰ ਹੁੰਦਾ ਹੈ ਹਸਪਤਾਲਾਂ ਦੇ ਵਿੱਚ, ਉੱਥੇ ਡਾਕਟਰ ਬਣਨ ਦੇ ਲਈ ਬੰਦੇ ਨੂੰ ਜਾ ਕੇ ਲੱਗਣਾ ਪੈਂਦਾ ਹੈ, ਫਿਰ ਉੱਥੇ ਕੁਝ ਸਮਾਂ ਲਾਉਣਾ ਪੈਂਦਾ ਹੈ, ਫਿਰ ਉਹ ਜਾਣਕਾਰੀ ਲੈਣੀ ਪੈਂਦੀ ਹੈ। ਗਿਆਨ ਤਾਂ ਬੰਦਾ ਹੀ ਦਿੰਦਾ ਨਾ। ਜਦ ਦੁਨੀਆਦਾਰੀ ਦਾ ਗਿਆਨ ਬੰਦਾ ਬੰਦੇ ਨੂੰ ਦੇ ਸਕਦਾ ਹੈ, ਮੰਨ ਕੇ ਚੱਲੋ ਅੱਜ ਐਮਪੀ ਦੀਆਂ ਚੋਣਾਂ ਹੁੰਦੀਆਂ, ਅਸੀਂ ਉਦਾਹਰਨਾਂ ਦੇਣੀ ਚਾਹੁੰਦੇ, ਮਿਸਾਲ ਦੇਣੀ ਚਾਹੁੰਦੇ ਹਾਂ ਵੀ ਐਮਪੀ ਚੋਣ ਲੜਦੇ ਆ, ਫਿਰ ਜਿਹੜਾ ਐਮਪੀ ਜਿੱਤ ਜਾਂਦਾ ਉਹ ਪਾਰਲੀਮੈਂਟ ਦੇ ਵਿੱਚ ਪਹੁੰਚਦਾ ਹੈ। ਕਿੰਨੇ ਐਮਪੀ ਚੋਣ ਲੜਦੇ ਹੁੰਦੇ ਆ ਤੇ ਹਾਰੇ ਹੋਏ ਨਹੀਂ ਜਾਂਦੇ, ਜਿੱਤੇ ਹੋਏ ਜਾਂਦੇ ਆ। ਇਸੇ ਤਰ੍ਹਾਂ ਬੰਦੇ ਦੇ ਵਿੱਚ ਪੰਜ ਚੋਰ ਹੈ, ਉਹਨਾਂ ਦੇ ਨਾਲ ਬੰਦੇ ਨੇ ਮੁਕਾਬਲਾ ਕਰਨਾ ਹੈ। ਮੁਕਾਬਲਾ ਕਿਵੇਂ ਕਰਨਾ ਹੈ? ਜੇ ਤੁਹਾਡੇ ਪੱਲੇ ਗਿਆਨ ਹੋਊਗਾ, ਨੌਲੇਜ ਹੋਊਗੀ, ਇੱਕ ਗੁਰੂ ਨੌਲੇਜ ਦਿੰਦਾ, ਗਿਆਨ ਦਿੰਦਾ ਹੈ ਵੀ ਭਾਈ ਜਿਹੜੀਆਂ ਅੰਦਰਲੀਆਂ ਬੁਰਾਈਆਂ ਉਹਨਾਂ ਦੇ ਨਾਲ ਤੁਸੀਂ ਕਿਵੇਂ ਮੁਕਾਬਲਾ ਕਰਨਾ। ਜਿਵੇਂ ਚੋਣਾਂ ਲੜਦੇ ਆ ਐਮਐਲਏ, ਐਮਪੀ, ਇੱਕ ਦੂਜੇ ਦਾ ਮੁਕਾਬਲਾ ਕਰਦੇ ਆ, ਲੋਕਾਂ ਵਿੱਚ ਆਪਣਾ ਪੱਖ ਰੱਖਦੇ ਆ, ਫਿਰ ਉਹਨਾਂ ਨੂੰ ਜਿੱਤ ਮਿਲਦੀ ਹੈ, ਫਿਰ ਉਹ ਪਾਰਲੀਮੈਂਟ ਦੇ ਵਿੱਚ ਪਹੁੰਚਦੇ ਆ। ਤਾਂ ਅਸੀਂ ਵੀ ਰੱਬ ਤੱਕ ਪਹੁੰਚਣ ਵਾਸਤੇ ਜਿਹੜੀਆਂ ਸਾਡੇ ਵਿੱਚ ਬੁਰਾਈਆਂ ਉਹਨਾਂ ਦੇ ਨਾਲ ਮੁਕਾਬਲਾ ਕਿਵੇਂ ਹੋਊਗਾ? ਜਦੋਂ ਤੁਹਾਡੇ ਪੱਲੇ ਗਿਆਨ ਹੋਊਗਾ, ਰੱਬ ਦਾ ਗਿਆਨ ਹੋਊਗਾ। ਤੇ ਰੱਬ ਦਾ ਗਿਆਨ ਕੌਣ ਦਿੰਦਾ? ਬੰਦਾ। ਬੰਦੇ ਤੋਂ ਬਿਨਾਂ ਜਦ ਸੰਸਾਰ ਦੇ ਕੰਮ ਨਹੀਂ ਹੋ ਸਕਦੇ ਤਾਂ ਰੱਬ ਦਾ ਫਿਰ ਗਿਆਨ ਬੰਦੇ ਤੋਂ ਬਿਨਾਂ ਕਿਵੇਂ ਮਿਲ ਸਕਦਾ ਹੈ? ਅਸੀਂ ਅੱਜ ਦੱਸਣਾ ਚਾਹੁੰਦੇ ਹਾਂ ਵੀ ਜੋ ਵੀ ਚੀਜ਼ ਬਣਾਈ ਉਹ ਬੰਦੇ ਨੇ ਬਣਾਈ, ਬੰਦੇ ਨੂੰ ਬੰਦੇ ਨੇ ਸਿੱਖਿਆ ਦਿੱਤੀ, ਬੰਦਾ ਬੰਦੇ ਨੂੰ ਪੜ੍ਹਾ ਰਿਹਾ ਹੈ, ਹਰ ਕੰਮ ਬੰਦਾ ਕਰ ਰਿਹਾ, ਹਰ ਇੱਕ ਜਗ੍ਹਾ ਦੇ ਉੱਤੇ ਬੰਦੇ ਤੋਂ ਬਿਨਾਂ ਕੋਈ ਕੰਮ ਨਹੀਂ ਹੁੰਦਾ। ਕੰਪਿਊਟਰ ਹੈ ਉਹ ਬੰਦੇ ਨੇ ਬਣਾਇਆ, ਕੰਪਿਊਟਰ ਨੂੰ ਬੰਦਾ ਚਲਾ ਰਿਹਾ ਹੈ। ਟਰੈਕਟਰ ਬੰਦੇ ਨੇ ਬਣਾਇਆ, ਟਰੈਕਟਰ ਬੰਦਾ ਚਲਾ ਰਿਹਾ ਹੈ। ਤੇ ਜਦੋਂ ਗੱਲ ਰੱਬ ਦੀ ਆਉਂਦੀ ਹੈ, ਭਗਵਾਨ ਦੀ ਆਉਂਦੀ ਹੈ, ਕਹਿੰਦੇ ਜੀ ਅਸੀਂ ਤਾਂ ਰੱਬ ਦਾ ਗਿਆਨ ਬੰਦੇ ਤੋਂ ਲੈਣਾ ਹੀ ਨਹੀਂ, ਅਸੀਂ ਤਾਂ ਬੰਦੇ ਨੂੰ ਮੰਨਣਾ ਹੀ ਨਹੀਂ। ਫਿਰ ਦੁਨੀਆਦਾਰੀ ਦਾ ਗਿਆਨ ਬੰਦੇ ਤੋਂ ਕਿਉਂ ਲੈਂਦੇ ਆ? ਡਾਕਟਰ ਇੱਕ ਡਾਕਟਰ ਕੋਲੇ ਜਾ ਕੇ ਡਾਕਟਰ ਬਣਦਾ ਹੈ। ਤਾਂ ਕੋਈ ਵੀ ਚੀਜ਼ ਆ ਜਾਣੀ ਕਿ ਬੰਦਾ ਬੰਦੇ ਤੋਂ ਗਿਆਨ ਲੈਂਦਾ, ਬੰਦਾ ਬੰਦੇ ਤੋਂ ਸੋਝੀ ਲੈਂਦਾ ਦੁਨੀਆਦਾਰੀ ਦੀ। ਤੇ ਫਿਰ ਰੱਬ ਦੀ ਸੋਝੀ ਲੈਣ ਵਾਸਤੇ ਵੀ ਕਿਸੇ ਬੰਦੇ ਕੋਲੇ ਜਾਣਾ ਪੈਣਾ ਨਾ, ਕਿਸੇ ਗੁਰੂ ਕੋਲੇ ਜਾਣਾ ਪੈਣਾ। ਗੁਰੂ ਦੇ ਗਿਆਨ ਤੋਂ ਬਿਨਾਂ ਤੇ ਗਿਆਨ ਬੰਦੇ ਤੋਂ ਬਿਨਾਂ ਮਿਲਦਾ ਨਹੀਂ। ਜਦ ਦੁਨੀਆਦਾਰੀ ਦਾ ਗਿਆਨ ਬੰਦੇ ਤੋਂ ਬੰਦਾ ਲੈ ਸਕਦਾ ਹੈ ਤੇ ਭਗਵਾਨ ਦਾ ਗਿਆਨ ਵੀ ਫਿਰ ਬੰਦਾ ਹੀ ਦੇ ਸਕਦਾ ਨਾ। ਤਾਂ ਇਸ ਵਾਸਤੇ ਅੱਜ ਅਸੀਂ ਉਹਨਾਂ ਲੋਕਾਂ ਦੇ ਸਵਾਲਾਂ ਦਾ ਜਵਾਬ ਦਿੱਤਾ ਹੈ ਵੀ ਜਿਹੜੇ ਲੋਕ ਕਹਿੰਦੇ ਜੀ ਅਸੀਂ ਤਾਂ ਰੱਬ ਦਾ ਗਿਆਨ ਬੰਦੇ ਤੋਂ ਲੈਣਾ ਹੀ ਨਹੀਂ। ਰੱਬ ਦਾ ਗਿਆਨ ਜਦ ਬੰਦੇ ਤੋਂ ਲਓਗੇ ਤਾਂ ਰੱਬ ਦੀ ਸੋਝੀ ਦਿੰਦੀ ਹੈ, ਗਿਆਨ ਮਿਲਦਾ ਬੰਦੇ ਨੂੰ, ਬੰਦਾ ਬੰਦੇ ਨੂੰ ਗਿਆਨ ਦਿੰਦਾ ਦੁਨੀਆਦਾਰੀ ਦਾ, ਤੇ ਫਿਰ ਰੱਬ ਦੀ ਸੋਝੀ ਵੀ ਬੰਦਾ ਹੀ ਦੇ ਸਕਦਾ ਹੈ। ਤਾਂ ਜਿਹੜੇ ਬੰਦੇ ਤੋਂ ਅਲਰਜੀ ਕਰਦੇ ਆ ਰੱਬ ਦੇ ਨਾਮ ਦੀ, ਕਹਿੰਦੇ ਅਸੀਂ ਬੰਦੇ ਤੋਂ ਗਿਆਨ ਨਹੀਂ ਲੈਣਾ, ਫਿਰ ਦੁਨੀਆਦਾਰੀ ਦਾ ਗਿਆਨ ਬੰਦੇ ਤੋਂ ਕਿਉਂ ਲੈਂਦੇ ਆ? ਮੰਨ ਕੇ ਚੱਲੋ ਤੁਸੀਂ ਕਿਤੇ ਜਾਣਾ ਹੈ, ਰਸਤਾ ਕਿਹਤੋਂ ਪੁੱਛਦੇ ਆ? ਬੰਦੇ ਤੋਂ। ਉਹ ਤੁਹਾਨੂੰ ਦੱਸਦਾ ਵੀ ਭਾਈ ਐਸ ਘਰੇ ਇੱਧਰ ਨੂੰ ਜਾਣਾ, ਇੱਧਰ ਨੂੰ ਜਾਣਾ। ਦੁਨੀਆਦਾਰੀ ਦਾ ਰਸਤਾ ਜਦ ਬੰਦਾ ਦੱਸ ਸਕਦਾ ਤੇ ਭਗਵਾਨ ਤੱਕ ਜਾਣ ਦਾ ਰਸਤਾ ਵੀ ਬੰਦੇ ਤੋਂ ਬਿਨਾਂ ਨਹੀਂ ਮਿਲਦਾ, ਗਿਆਨ ਤੋਂ ਬਿਨਾਂ ਨਹੀਂ ਮਿਲਦਾ। ਗਿਆਨ ਕਿਹਤੋਂ ਮਿਲਦਾ ਹੈ? ਇੱਕ ਗੁਰੂ ਤੋਂ। ਉਹਨੂੰ ਗੁਰੂ ਦੀ ਪਦਵੀ ਮਿਲਦੀ ਹੈ ਜਿਹੜਾ ਮਤਲਬ ਵੀ ਪ੍ਰਮਾਤਮਾ ਤੱਕ ਪਹੁੰਚਿਆ ਹੁੰਦਾ ਹੈ। ਉਹ ਫਿਰ ਬੰਦੇ ਨੂੰ ਕਹਿੰਦਾ ਵੀ ਮੈਂ ਵੀ ਇਸ ਗਿਆਨ ਦੇ ਨਾਲ ਰੱਬ ਤੱਕ ਪਹੁੰਚਿਆ, ਤੁਸੀਂ ਵੀ ਪਹੁੰਚ ਸਕਦੇ ਆ। ਆਹ ਬੁਰਾਈਆਂ ਛੱਡਣੀਆਂ, ਆਹ ਬੁਰੇ ਕਰਮ ਛੱਡਣੇ ਆ। ਤਾਂ ਇਸ ਵਾਸਤੇ ਅੱਜ ਅਸੀਂ ਉਹਨਾਂ ਲੋਕਾਂ ਦੇ ਸਵਾਲਾਂ ਦਾ ਜਵਾਬ ਦਿੱਤਾ ਹੈ ਜਿਹੜੇ ਲੋਕ ਕਹਿੰਦੇ ਅਸੀਂ ਬੰਦੇ ਤੋਂ ਗਿਆਨ ਨਹੀਂ ਲੈਣਾ। ਫਿਰ ਦੁਨੀਆਦਾਰੀ ਦਾ ਗਿਆਨ ਵੀ ਬੰਦੇ ਤੋਂ ਲੈਂਦੇ ਆ ਨਾ। ਤਾਂ ਬੰਦੇ ਤੋਂ ਬਿਨਾਂ ਗਿਆਨ ਨਹੀਂ ਹੋ ਸਕਦਾ, ਬੰਦੇ ਤੋਂ ਬਿਨਾਂ ਸੋਝੀ ਨਹੀਂ ਹੋ ਸਕਦੀ, ਤਾਂ ਬੰਦਾ ਬੰਦੇ ਨੂੰ ਗਿਆਨ ਕਰਵਾ ਸਕਦਾ ਹੈ। ਤੋ ਇੰਨਾ ਕੁਝ ਕਹਿੰਦੇ, ਜੇ ਕੋਈ ਸ਼ਬਦ ਸਾਥੋਂ ਵੱਧ ਘੱਟ ਬੋਲਿਆ ਗਿਆ, ਅਸੀਂ ਮਾਫੀ ਚਾਹੁੰਦੇ ਹਾਂ। ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ ਜੀ। ਧੰਨ ਧੰਨ ਸਤਿਗੁਰੂ, ਤੇਰਾ ਹੀ ਆਸਰਾ ਜੀ।